ਮਦਦ ਤਾਂ ਇਹੀ ਆ ਵੀ ਬਸ ਮੇਰੇ ਕੋਲ ਆਓ, ਇੱਥੇ ਖਾਓ ਅਤੇ ਮੈਨੂੰ ਐਕਸਟਰਾ ਪੈਸੇ ਨਾ ਦੇ ਕੇ ਜਾਓ।
ਹੂੰ
ਮਤਲਬ ਕੋਈ ਫੈਮਲੀਜ਼ ਆਉਂਦੀਆਂ ਨੇਗੀਆਂ, ਮੈਨੂੰ ਪੈਸੇ ਦੇ ਕੇ ਜਾਂਦੀਆਂ, ਪਰ ਮੈਨੂੰ ਪੈਸੇ ਨਾ ਦੇਵੋ, ਇੱਥੇ ਆਓ, ਜਿੰਨਾ ਕੁ ਬਣਦਾ ਵਾ ਬਿੱਲ ਮੈਂ ਉਨਾ ਹੀ ਲਊਂਗਾ, ਐਕਸਟਰਾ ਨਾ ਲਓ ਪਲੀਜ਼।
ਸੋ ਛੋਟਾ ਬੱਚਾ ਹੈ, ਚੌਦਾਂ ਸਾਲ ਦੀ ਉਮਰ ਹੈ, ਸੱਤਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ ਤੇ ਜਿਹੜੀ ਬੱਚੇ ਦੀ ਸੋਚ ਹੈ, ਸੋਚ ਨੂੰ ਜਿਹੜਾ ਸਲੂਟ ਹੈ। ਛੋਟਾ ਬੱਚਾ ਇਹ ਕਹਿ ਰਿਹਾ ਹੈ, ਤੁਸੀਂ ਇੱਥੇ ਆਓ, ਮੈਨੂੰ ਕਿਸੇ ਤਰੀਕੇ ਦੀ ਮਦਦ ਨਹੀਂ ਚਾਹੀਦੀ। ਮਦਦ ਇਹੀ ਹੈ ਕਿ ਇੱਥੇ ਆ ਕੇ ਤੁਸੀਂ ਟੇਸਟ ਕਰੋ, ਜਿੰਨੇ ਤੁਹਾਡੇ ਪੈਸੇ ਬਣਦੇ ਹੈ, ਲਾਗਤ ਬਣਦੀ ਹੈ, ਓਨੇ ਦੋ ਤੇ ਵੱਧ ਤੋਂ ਵੱਧ ਜਿਹੜਾ ਇੱਥੇ ਆ ਕੇ ਟੇਸਟ ਹੈ ਉਹ ਕੀਤਾ ਜਾਵੇ। ਬੇਟਾ, ਆਪਣੀ ਲੋਕੇਸ਼ਨ ਦੱਸ ਦਿਓ ਤੇ ਆਪਣਾ ਫੋਨ ਨੰਬਰ ਦੱਸ ਦਿਓ ਤੁਸੀਂ।
ਗਿੱਲ ਨੂਰ ਨਹਿਰ ਆ, ਉਹਦੇ ਆਪਾਂ ਥੱਲੇ ਸ਼ਿਮਲਾਪੁਰੀ ਨੂੰ ਉਤਰਦੇ ਆ, ਉੱਥੇ ਇੱਕ ਮਸ਼ਹੂਰ, ਮਤਲਬ ਬਹੁਤ ਮਸ਼ਹੂਰ ਚੰਦਨ ਢਾਬਾ ਵਾ, ਉਹਦੇ ਬਿਲਕੁਲ ਓਪੋਜ਼ਿਟ ਸਾਈਡ ਆ।
ਹੂੰ ਚੌਦਾਂ ਸਾਲ ਦਾ ਬੱਚਾ ਹੈ ਗੁਰਸ਼ਰਨ ਸਿੰਘ, ਜਿਹਦੀ ਉਮਰ ਮਹਿਜ ਚੌਦਾਂ ਸਾਲ ਦੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜਾ ਇਹ ਗਿੱਲ ਵਾਲੀ ਨਹਿਰ ਦੇ ਉੱਤੇ ਜਿਹੜਾ ਛੋਟਾ ਬੱਚਾ ਇਹ ਅੱਡਾ ਲਗਾਉਂਦਾ ਹੈ ਤੇ ਸਵੇਰੇ ਅੱਠ ਵਜੇ ਸਕੂਲ ਜਾਂਦਾ ਹੈ। ਪੇਪਰ ਚੱਲ ਰਹੇ ਨੇ, ਬੱਚੇ ਦਾ ਕਹਿਣਾ ਕਿ ਢਾਈ ਵਜੇ ਛੁੱਟੀ ਹੋ ਜਾਂਦੀ ਹੈ। ਇਸ ਤੋਂ ਬਾਅਦ ਜਿਹੜਾ ਇੱਥੇ ਆ ਕੇ ਆਪਣਾ ਕੰਮ ਕਰਦਾ ਹੈ, ਜਿਸ ਦੇ ਨਾਲ ਆਪਣੇ ਮਾਤਾ ਦੀ ਤੇ ਆਪਣੇ ਬ੍ਰਦਰ ਦੀ ਉਹਨਾਂ ਦੀ ਮਦਦ ਇਸ ਬੱਚੇ ਦੇ ਵੱਲੋਂ ਕੀਤੀ ਜਾ ਰਹੀ। ਬੱਚੇ ਦੀ ਇਹੀ ਸੋਚ ਹੈ ਕਿ ਮੈਨੂੰ ਕਿਸੇ ਪੈਸੇ ਦੀ ਲੋੜ ਨਹੀਂ, ਤੁਸੀਂ ਇੱਥੇ ਆ ਕੇ ਵੱਧ ਤੋਂ ਵੱਧ ਜਿਹੜਾ ਇਸ ਫੂਡ ਦਾ ਟੇਸਟ ਕਰੋ ਤੇ ਜੋ ਬਣਦਾ ਮੈਨੂੰ ਉਸੇ ਤਰੀਕੇ ਨਾਲ ਦਿੱਤਾ ਜਾਵੇ, ਮੈਨੂੰ ਪੈਸੇ ਦੀ ਲੋੜ ਨਹੀਂ ਹੈਗੀ।